ਇੱਕ ਤੁਹਾਡੀ ਗਲਤੀ ਆ, ਸਾਡਾ ਪ੍ਰੋਗਰਾਮ ਖਰਾਬ ਕੀਤਾ ਬ੍ਰਦਰ, ਠੀਕ ਆ?
ਉੱਤੋਂ ਇਲਜ਼ਾਮ ਲਾਈ ਜਾਂਦਾ ਨੂੰ ਹੈ।
ਉਹ ਉੱਪਰੋਂ ਤੁਸੀਂ ਐਲੀਗੇਸ਼ਨ ਲਾ ਰਹੇ ਸਾਡੇ ਉੱਤੇ।
ਮੇਰੀ ਗੱਲ ਸੁਣੋ, ਮੈਨੂੰ
ਪੈਲਸ ਪਹੁੰਚੇ ਰਿਸ਼ਤੇਦਾਰ ਤਾਂ ਮੱਚ ਗਈ ਹਾਹਾਕਾਰ। ਏਸੀ ਨਾ ਚੱਲਣ ਕਰਕੇ ਬਰਾਤੀ ਤੇ ਰਿਸ਼ਤੇਦਾਰਾਂ ਦਾ ਬੈਠਣਾ ਹੋਇਆ ਬੇਹਾਲ। ਲੜਕੀ ਵਾਲਿਆਂ ਨੂੰ ਕਰਨਾ ਪਿਆ ਭਾਰੀ ਨੁਕਸਾਨ ਦਾ ਸਾਹਮਣਾ।
ਕੋਲ ਕੋਈ ਵੀ ਬੱਚਾ ਚੱਲ ਜਾਵੇ ਹੁਣ ਵੀ ਨਾ ਹੁਣੇ ਮਰ
ਫਿੰਗਰ ਵੱਢ ਹੋ ਜੂਗੀ ਨਾਲੇ।
ਪੈਲਸ ਦੇ ਵਿੱਚ ਏਸੀ ਨਾ ਚੱਲਣ ਤੇ ਬਰਾਤੀਆਂ ਨੂੰ ਗਰਮੀ ਲੱਗਣ ਕਰਕੇ ਮੱਚ ਗਈ ਹਾਹਾਕਾਰ। ਦਰਅਸਲ ਇਹ ਮਾਮਲਾ ਨਵਾਂ ਸ਼ਹਿਰ ਤੋਂ ਸਾਹਮਣੇ ਆਇਆ, ਜਿੱਥੇ ਲੜਕੀ ਦੇ ਵਿਆਹ ਨੂੰ ਲੈ ਕੇ ਲੱਖਾਂ ਰੁਪਏ ਲਗਾ ਕੇ ਪੈਲਸ ਬੁੱਕ ਕਰਾਇਆ ਗਿਆ। ਲੜਕੀ ਦੇ ਪਰਿਵਾਰ ਵਾਲਿਆਂ ਵੱਲੋਂ ਪੈਲਸ ਦੇ ਮੈਨੇਜਰ ਦੇ ਨਾਲ ਸਾਰੀ ਗੱਲਬਾਤ ਕੀਤੀ ਗਈ ਕਿ ਬਰਾਤੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਨਾ ਆਵੇ। ਜਦੋਂ ਲੜਕੀ ਨੂੰ ਵਿਆਹੁਣ ਦੇ ਲਈ ਬਰਾਤ ਪੈਲਸ ਪਹੁੰਚੀ ਤਾਂ ਏਸੀ ਨਾ ਚੱਲਣ ਕਰਕੇ ਪੈਲਸ ਦੇ ਵਿੱਚ ਗਰਮੀ ਦੇ ਨਾਲ ਹਾਹਾਕਾਰ ਮਚ ਗਈ। ਬਰਾਤ ਤੇ ਰਿਸ਼ਤੇਦਾਰ ਬਿਨਾਂ ਕੁਝ ਖਾਧੇ ਵਾਪਸ ਹੀ ਮੁੜ ਗਏ। ਜਦੋਂ ਲੜਕੀ ਦੇ ਪਰਿਵਾਰ ਵਾਲਿਆਂ ਨੇ ਪੈਲਸ ਦੇ ਮੈਨੇਜਰ ਦੇ ਨਾਲ ਗੱਲਬਾਤ ਕੀਤੀ ਤਾਂ ਸੁਣੋ ਮੈਨੇਜਰ ਦਾ ਕੀ ਕਹਿਣਾ।
ਕੋਲ ਕੋਈ ਵੀ ਬੱਚਾ ਚੱਲ ਜਾਵੇ ਹੁਣ ਵੀ ਨਾ ਹੁਣੇ ਮਰ
ਫਿੰਗਰ ਵੱਢ ਹੋ ਜੂਗੀ ਨਾਲੇ।
ਸਰ, ਅਸੀਂ ਪੱਖੇ ਹੀ ਹੁਣ ਥੱਲੇ ਲਾਏ, ਅਸੀਂ ਤਾਂ ਪੱਖੇ ਲਾਏ ਨਹੀਂ।
ਉਹ ਉਹਦੇ ਪੱਖੇ ਦਾ ਹੁਣ ਵੀ ਜੋੜ ਜਾਂਦੇ ਆਏ ਜਾਂਦੇ ਲੱਗੇ ਹੋਏ ਪੱਖੇ।
ਉਹ ਭਾਜੀ ਚੱਲਦਾ ਪ੍ਰੋਗਰਾਮ ਚੱਲਦਾ।
ਜਦੋਂ ਏਸੀ ਬੰਦ ਹੋਏ, ਮੈਂ ਮੁੰਡਿਆਂ ਨੂੰ ਉਦੋਂ ਕਿਹਾ,
ਆ ਗਏ। ਮੈਨੂੰ ਕੱਢਣਾ ਨਹੀਂ ਆਉਂਦਾ, ਕਹਿੰਦਾ ਮੈਨੂੰ ਕੱਢਣਾ ਨਹੀਂ ਆਉਂਦਾ।
ਪੁਲਿਸ ਨੂੰ ਕੰਪਲੇਂਟ ਕੰਪਲੇਂਟ ਕਰ ਚੁੱਕਿਆ ਜੀ ਮੈਂ।
ਕੱਢੋ, ਕਿੰਨੇ ਅਸਲਾ ਦਿਖਾਇਆ ਤੈਨੂੰ? ਦੇਖੋ ਵੀਰੋ, ਇੱਕ ਤੁਹਾਡੀ ਗਲਤੀ ਆ, ਸਾਡਾ ਪ੍ਰੋਗਰਾਮ ਖਰਾਬ ਕੀਤਾ ਬ੍ਰਦਰ, ਠੀਕ ਆ?
ਉੱਤੋਂ ਇਲਜ਼ਾਮ ਲਾਈ ਜਾਂਦਾ ਨੂੰ ਹੈ।
ਉਹ ਉੱਪਰੋਂ ਤੁਸੀਂ ਐਲੀਗੇਸ਼ਨ ਲਾ ਰਹੇ ਸਾਡੇ ਉੱਤੇ।
ਮੇਰੀ ਗੱਲ ਸੁਣੋ ਜੀ, ਮੈਨੂੰ ਸ਼ੌਂਕ ਹੈ ਸਰ ਤੁਹਾਡਾ ਫੰਕਸ਼ਨ ਖਰਾਬ ਕਰਨ ਦਾ? ਜੇ ਜਨਰੇਟਰ ਖਰਾਬ ਹੋਇਆ, ਮੈਂ ਨਾਲ ਦੀ ਨਾਲ ਪ੍ਰੋਵਾਈਡ।
ਭਾਜੀ, ਜਨਰੇਟਰ ਖਰਾਬ ਹੋ ਗਿਆ, ਇਸ ਟਾਈਮ ਹਰ ਚੀਜ਼ ਅਵੇਲੇਬਲ ਆ, ਹਰ ਚੀਜ਼ ਅਵੇਲੇਬਲ ਆ।
ਯੈਸ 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 ਬਿਲਕੁਲ, ਲੇਕਿਨ ਇਹਨਾਂ ਦਾ ਨਾਲ ਦੀ ਨਾਲ ਹੱਲ ਕਰਤਾ ਜਨਰੇਟਰ।
ਕੋਈ ਨਹੀਂ, ਗਰਮੀ ਚ ਮਰਦੇ ਪਏ ਬੰਦੇ ਦੱਸ।
ਅਸੀਂ ਫੇਰ ਵੀ ਅਸੀਂ ਨਹੀਂ ਅਸੀਂ
ਸਰ, ਜਨਰੇਟਰ ਦੂਜਾ ਮੰਗਾਇਆ ਸੀ।
ਇਸ ਮਾਮਲੇ 'ਚ ਪਰਿਵਾਰ ਵਾਲਿਆਂ ਦਾ ਅਤੇ ਪੈਲਸ ਦੇ ਮੈਨੇਜਰ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਗੈਸਟ ਆਏ ਸੀ ਇੱਥੇ ਗੋਲਡਨ ਪੈਲਸ ਦੇ ਵਿੱਚ ਸਕੋਪਰ। ਇਹਨਾਂ ਦੇ ਭਾਜੀ ਸਵੇਰ ਦੇ ਏਸੀ ਬਿਲਕੁਲ ਬੰਦ ਆ। ਅਸੀਂ ਦਸ ਵਾਰ ਡੀਜੇ ਬੰਦ ਕਰਾ ਕੇ ਅਨਾਉਂਸਮੈਂਟ ਕਰਾਈ ਆ ਵੀ ਸਾਨੂੰ ਮੈਨੇਜਰ ਕੰਟੈਕਟ ਕਰੇ ਆ ਕੇ। ਇਹਨਾਂ ਨੇ ਸਾਡੇ ਨਾਲ ਕੋਈ ਕੰਟੈਕਟ ਨਹੀਂ ਕੀਤਾ, ਠੀਕ ਹੈ ਨਾ? ਇਹ ਕਹਿੰਦੇ ਸਾਡੇ ਜਨਰੇਟਰ ਖਰਾਬ ਆ, ਫਲਾਨਾ ਖਰਾਬ ਆ, ਧਮਕਾਨਾ ਖਰਾਬ ਆ, ਠੀਕ ਹੈ ਨਾ ਜੀ? ਭਾਜੀ, ਸਾਡੇ ਅੰਦਰ ਜਿੰਨੇ ਗੈਸਟ ਆਏ ਆ, ਸਾਰੇ ਇੱਦਾਂ ਹੀ ਵਾਪਸ ਚੱਲ ਗਏ। ਸਿਰਫ ਵੀਹ ਪਰਸੈਂਟ ਲੋਕਾਂ ਨੇ ਫੂਡ ਖਾਧਾ, ਅੱਸੀ ਪਰਸੈਂਟ ਸਾਨੂੰ ਫੂਡ ਭਾਜੀ ਸਿੱਟਣਾ ਪੈਣਾ, ਹਨਾ? ਉਹਦਾ ਕੀ ਅਸੀਂ ਕੀ ਕਰਾਂਗੇ, ਉਹਦਾ ਦੱਸੋ, ਠੀਕ ਹੈ ਨਾ? ਇਹ ਕਰੀ ਜਾਂਦੇ ਆ ਜੀ। ਹੁਣ ਅਸੀਂ ਮੈਨੇਜਰ ਸਾਹਿਬ ਨਾਲ ਮਿਲ ਕੇ ਗਏ ਆ, ਕਹਿੰਦੇ ਜੀ ਸਾਡਾ ਜਨਰੇਟਰ ਖਰਾਬ ਹੋ ਗਿਆ, ਸਾਡਾ ਕੀ ਕਸੂਰ ਆ? ਭਾਜੀ, ਬੈਕਅਪ ਤਾਂ ਚਾਹੀਦਾ ਹੀ ਆ ਕਿ ਨਹੀਂ ਚਾਹੀਦਾ, ਤੁਸੀਂ ਦੱਸੋ?
ਭਾਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਅਰਜਨ ਸਿੰਘ ਟਵਾਲ ਹੈ ਜੀ, ਪਿੰਡ ਕਰਿਆਣਾ।
ਅ, ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਇੱਦਾਂ ਜੀ, ਸਾਡੇ ਅੱਜ ਭਰਾ ਦਾ ਵਿਆਹ ਹੈ ਜੀ।
ਕਿਹੜੇ ਪਿੰਡ ਤੋਂ?
ਅਸੀਂ ਉਹਦਾ ਹੈਗੇ ਕਰਿਆਮ ਦੇ ਆ ਜੀ, ਅਤੇ ਬੰਬੇ ਮੋਟਰ ਗੈਰੇਜ ਵਾਲਾ ਮੁੰਡਾ ਆ, ਉਹਨਾਂ ਦਾ ਵਿਆਹ ਸੀਗਾ ਅੱਜ।
ਠੀਕ ਹੈ। ਹੂੰ ਗੱਲਬਾਤ ਕੀ ਹੋਈ ਹੈ?
ਗੱਲਬਾਤ ਇੱਦਾਂ ਹੋਈ ਹੈ ਜੀ, ਜਦੋਂ ਅਸੀਂ ਆਏ ਹਾਂ ਪਹਿਲਾਂ ਪੈਲੇਸ 'ਚ, ਅਸੀਂ ਆਪਣਾ ਖਾ ਖੂ ਕੇ ਸਾਰਾ ਕੁਛ ਜਦੋਂ ਅਸੀਂ ਕੱਪੜੇ ਡਰੈਸ ਚੇਂਜ ਕਰਨ ਲੱਗੇ ਆ, ਉੱਥੇ ਅਸੀਂ ਜਾ ਕੇ ਇੱਧਰਲੇ ਕਮਰੇ 'ਚ ਪਹਿਲਾਂ ਗਏ ਜੀ, ਇਹਨਾਂ ਦੇ ਆਫਿਸ 'ਚ, ਉੱਥੇ ਏਸੀ ਹੈ ਨਹੀਂ ਸੀਗਾ ਜੀ।
ਹੂੰ ਹੂੰ
ਅਸੀਂ ਦੂਏ ਪਾਸੇ ਚਲੇ ਗਏ ਜੀ।
ਹੂੰ
ਨਾ ਉੱਥੇ ਏਸੀ ਦਾ ਰਿਮੋਟ ਜੀ, ਨਾ ਉਹ ਏਸੀ ਚੱਲਦਾ ਸੀਗਾ ਜੀ।
ਹੂੰ
ਅਸੀਂ ਜਦੋਂ ਇਹਨਾਂ ਨੂੰ ਕਿਹਾ ਜੀ ਏਸੀ ਚਲਾ ਦਿਓ, ਕੋਈ ਬੰਦਾ ਸਾਡੇ ਲਾਗੇ ਨਾ ਆਇਆ ਜੀ, ਨਾ ਕੋਈ ਮੈਡਮ, ਨਾ ਕੋਈ ਬੰਦਾ ਜਾਣੀ। ਉਹ ਕਹਿੰਦੇ ਜੀ ਮਾਲਕ ਨੂੰ ਪੁੱਛੋ।
ਹੂੰ ਹੂੰ
ਅਸੀਂ ਕਿਹਾ ਮਾਲਕ ਨੂੰ ਸਾਡੇ ਗੱਲ ਕਰਾ ਦਿਓ ਵੀ ਅਸੀਂ ਸਾਦੋ ਉਹਨਾਂ ਨੂੰ ਹੈ ਨਾ, ਵੀ ਅਸੀਂ ਉਹਨਾਂ ਨਾਲ ਗੱਲ ਕਰੀਏ।
ਹੂੰ
ਉਹ ਕਹਿੰਦੇ ਬਈ ਕੋਈ ਨਹੀਂ, ਆਉਂਦੇ ਆ ਆਉਂਦੇ ਆ ਜੀ। ਵੇਟ ਕਰਦੇ ਰਹੇ ਕਰਦੇ ਰਹੇ। ਫਿਰ ਇਹਨਾਂ ਨੂੰ ਅਸੀਂ ਜਾ ਕੇ ਡੀਜੇ ਬੰਦ ਕਰਾਤਾ ਜੀ ਅੰਦਰ ਜਾ ਕੇ।
ਹੂੰ ਠੀਕ।
ਅਸੀਂ ਉਹਦਾ ਅਨਾਉਂਸਮੈਂਟ ਵੀ ਕਰਾਈ ਆ ਬਈ ਜੋ ਵੀ ਜਿਹੜਾ ਵੀ ਮੈਂਬਰ ਵਾ, ਬੰਦਾ ਆ, ਉਹ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ ਵੀ ਸਾਡਾ ਏਸੀ ਨਹੀਂ ਚੱਲਦਾ।
ਹੂੰ
ਫਿਰ ਮੁੰਡਾ ਆਇਆ ਜੀ, ਉਹਨੇ ਆ ਕੇ ਏਸੀ ਉਹਦਾ ਚਲਾ ਦਿੱਤਾ ਜੀ। ਉਹ ਦੂਜੀ ਥੋੜ੍ਹਾ ਟਾਈਮ ਚੱਲਿਆ ਜੀ, ਉਹ ਏਸੀ ਫੇਰ ਬੰਦ ਹੋ ਗਿਆ।
ਠੀਕ।
ਬੰਦ ਹੋ ਕੇ ਇਹਨਾਂ ਨੇ ਇੱਧਰ, ਮੈਂ ਪਿੱਛੇ ਗਿਆ, ਮੈਂ ਕਿਹਾ ਮੈਨੇਜਰ ਕਿੱਥੇ ਆ ਬੰਦਾ? ਮੈਨੂੰ ਨਹੀਂ ਪਤਾ ਸੀ ਇਹਨਾਂ ਦਾ, ਉੱਦਾਂ ਮੈਨੂੰ ਪਤਾ ਸੀ ਕਿਹਨਾਂ ਦਾ ਹੈ ਨਾ। ਮੈਂ ਇਹ ਉੱਥੇ ਕੋਲ ਖੜ੍ਹੇ ਉਹਨੂੰ ਕਰਵਾ ਰਹੇ ਸੀਗੇ। ਇਹਨਾਂ ਦੀ ਜਿਹੜੀ ਵਾਇਰਿੰਗ ਆ ਉਹ ਨਾ ਪ੍ਰੋਪਰ ਵਾ ਜੀ, ਕੁੰਡੀਆਂ ਬਣੀਆਂ ਆ, ਉਹਨਾਂ ਨਾਲ ਮਰੋੜੀਆਂ ਦੇਈ ਜਾਂਦੇ ਆ। ਕੋਈ ਨਿਆਣਾ ਉੱਥੇ ਚੁੰਬੜ ਜਾਵੇ, ਕੋਈ ਕੁਛ ਹੋ ਜਾਵੇ, ਕੱਲ੍ਹ ਨੂੰ ਕੋਈ ਜ਼ਿੰਮੇਵਾਰ ਨਹੀਂ ਹੈਗਾ ਜੀ। ਜਿੰਨੇ ਹੁਣ ਇੱਥੇ ਪ੍ਰਾਹੁਣੇ ਆਉਂਦੇ ਆ, ਕਿਸੇ ਦਾ ਨਿਆਣਾ ਕਿਤੇ ਜਾਂਦਾ, ਕਿਸੇ ਦਾ ਨਿਆਣਾ ਕਿਤੇ ਜਾਂਦਾ।
ਹੁਣ ਮੇਨ ਪ੍ਰੋਬਲਮ ਕੀ ਆ ਗਈ ਆਈ ਆ ਤੇ ਗੱਲਬਾਤ ਕੀਤੀ ਹੈ?
ਮੇਨ ਪ੍ਰੋਬਲਮ ਇਹ ਆ ਜੀ, ਫੇਰ ਅਸੀਂ ਉੱਥੇ ਡੀਜੇ 'ਤੇ ਜਾ ਕੇ ਉਦੋਂ ਉਹਨਾਂ ਨੇ ਸਾਡਾ ਏਸੀ ਚਲਾ ਦਿੱਤਾ ਜੀ। ਫੇਰ ਸਾਡਾ ਏਸੀ ਬੰਦ ਹੋ ਗਿਆ। ਮੈਂ ਫੇਰ ਇਹਨਾਂ ਕੋਲ ਗਿਆ ਜੀ, ਕਹਿੰਦੇ ਹੁਣੇ ਚੱਲ ਪਊਗਾ, ਠੀਕ ਹੈ ਜੀ। ਫੇਰ ਇਹਨਾਂ ਨੇ ਚਲਾ ਦਿੱਤਾ ਜੀ।
ਹੂੰ
ਥੋੜ੍ਹੀ ਕੁ ਦੇਰ ਬਾਅਦ ਸਾਰਾ ਅੰਦਰੋਂ ਹਾਲ ਦਾ ਜਿੰਨਾ ਕੂਲਿੰਗ ਸਿਸਟਮ ਸਾਰਾ ਬੰਦ ਹੋ ਗਿਆ ਜੀ, ਜਿੰਨੇ ਪਸੀਨੋ ਪਸੀਨੀ ਪਸੀਨੇ ਸਾਰਾ ਕੁਝ।
ਅੱਛਾ।
ਫੇਰ ਇਹਨਾਂ ਨੂੰ ਮੈਂ ਲੈ ਕੇ ਆਇਆ, ਮੈਂ ਕਿਹਾ ਇੱਦਾਂ ਦਾ ਕਰਕੇ ਗੱਲ ਵਾ ਜੀ। ਇਹ ਕਹਿੰਦੇ ਭਾਜੀ ਹੋ ਜਾਊਗਾ। ਅਸੀਂ ਪਿਆਰ ਨਾਲ ਪਹਿਲਾਂ ਡੀਲਿੰਗ ਕੀਤੀ ਜੀ। ਜਦੋਂ ਬਾਅਦ 'ਚੋਂ ਇਹਨਾਂ ਨੇ ਸਾਡੀ ਗੱਲ ਨਹੀਂ ਗੋਲੀ, ਇੱਧਰ ਦਫ਼ਤਰ ਵੱਲ ਨੂੰ ਆ ਗਏ ਜੀ।
ਹੂੰ
ਇਹ ਫੋਨ 'ਤੇ ਲੱਗੇ ਉਹਦੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਸਾਡੀ ਗੱਲ ਸੁਣੋ ਸਾਰੇ ਬੰਦਿਆਂ ਦੇ ਵਿੱਚ।
ਹੂੰ
ਇਹਨਾਂ ਨਾਲ ਸਾਡਾ, ਇਹਨਾਂ ਨੇ ਇਹ ਨਹੀਂ ਵੀ ਕਿਹਾ ਵੀ ਹਾਂ ਮੇਰੀ ਗਲਤੀ ਆ, ਇਹ ਸਾਡੇ ਮੂਹਰੇ ਝੁਕੇ ਨਹੀਂ ਹੈਗੇ।
ਹੂੰ
ਚਲੋ ਇਹ ਇਹ ਐਵੇਂ ਨੋਰਮਲੀ ਗੱਲ ਵਾ ਜਿਹੜੀ ਆ ਏਸੀ ਊਸੀ ਵਾਲੀਆਂ ਨਾ, ਚਲੋ ਗੱਲਾਂ ਭੁੱਲ ਜਾਂਦੀਆਂ। ਜਿਹੜੀ ਇਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤੀ ਹੈ ਨਾ, ਕਹਿੰਦੇ ਆ ਜਾਓ ਮੈਨੂੰ ਮਾਰ ਦਿਓ, ਫਲਾਨਾ ਕਰ ਦਿਓ, ਧਿਮਕੜਾ ਕਰ ਦਿਓ, ਉਹ ਗੱਲਾਂ ਸਾਨੂੰ ਚੁੱਭਦੀਆਂ।
ਅੱਛਾ। ਤੁਹਾਡਾ ਕਹਿਣ ਦਾ ਮਤਲਬ ਹੈ ਉਹ ਤਾਂ ਜੋ ਮਤਲਬ ਸਰ ਤੇ ਤੁਹਾਨੂੰ ਇਹਨਾਂ ਨੇ ਮਿਸਬਿਹੇਵ ਕੀਤਾ।
ਉਹ ਤਾਂ ਐਵੇਂ ਨੋਰਮਲ ਗੱਲਾਂ ਅਸੀਂ ਕੱਦੂ ਕਰਦੇ ਜੂਨ ਦੇ ਮਹੀਨੇ 'ਚ। ਆ ਮਿਸਬਿਹੇਵ ਕੀਤਾ ਸੀ, ਹੁਣ ਕੱਦੂ ਕਰਦੇ, ਕਿੰਨੀ ਗਰਮੀ ਹੁੰਦੀ ਆ।
ਮਿਸਬਿਹੇਵ ਕੀਤਾ।
ਅੱਛਾ, ਏਸੀ ਵਿੱਚ ਕੀਤਾ ਆ ਉਸ ਦਾ?
ਸਭ ਕੁਝ ਕੀਤਾ ਜੀ ਇਹਨਾਂ ਨੇ, ਪੈਸੇ ਜੋ ਸਾਰਾ ਕੁਝ ਕੁੜੀ ਵਾਲਿਆਂ ਨੇ ਕੀਤਾ, ਸਾਰਾ ਕੁਝ ਇਹਨਾਂ ਨੇ ਕੀਤਾ ਵਿੱਚ।
ਅਸੀਂ ਆਏ ਬਾਰਾਂ ਵਜੇ ਜੀ, ਉਸ ਵੇਲੇ ਪਹਿਲਾਂ ਪਹਿਲਾਂ ਚੱਲਿਆ ਮਾੜਾ ਜਿਹਾ, ਉਸ ਤੋਂ ਬਾਅਦ ਨਹੀਂ ਸਾਨੂੰ ਮਿਲਿਆ।
ਜਦੋਂ ਤੁਸੀਂ ਇਹਨਾਂ ਨੂੰ ਕਿਹਾ ਕਿ ਏਸੀ ਨਹੀਂ ਚੱਲਦਾ ਤਾਂ ਇਹਨਾਂ ਨੇ ਕੀ ਅੱਗੋਂ ਕਿਹਾ?
ਸਾਢੇ ਬਾਰਾਂ ਵਜੇ ਬਿਲਕੁਲ ਬੰਦ ਸੀ।
ਇਹ ਕਹਿੰਦੇ ਸਾਡਾ ਥੋੜ੍ਹੀ ਦੂਸਰੀ ਖਰਾਬੀ ਆ ਗਈ,
ਪ੍ਰੋਵਾਈਡ ਕਰ ਰਹੇ ਆ, ਨਾਲ ਦੀ ਨਾਲ ਇਹਨਾਂ ਨੂੰ ਦੱਸਿਆ,
ਅੱਛਾ ਜੀ।
ਖਰਾਬੀ ਆ ਗਈ ਆ ਵੀ ਕਰ ਰਹੇ ਆ।
ਜਨਰੇਟਰ ਮੰਗਾਇਆ ਜੀ।
ਕਰਦੇ ਕਰਦੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ, ਹੁਣ ਹੁਣ ਮਾੜਾ ਮੋਟਾ
ਬਹੁਤ ਖਤਮ ਹੋਣ ਵਾਲਾ। ਪੰਜ ਵੱਜ ਗਏ ਜੀ।
ਪੰਜ ਵੱਜ ਗਏ ਭਾਜੀ।
ਤੁਹਾਡਾ ਪ੍ਰੋਗਰਾਮ ਜਿਹੜਾ ਸੀਗਾ, ਤੁਸੀਂ ਇਹ ਕਹਿੰਦੇ ਆ ਕਿ ਜੇ ਇਹਨਾਂ ਦਾ ਏਸੀ ਨਹੀਂ ਚੱਲਿਆ ਉਹਦੇ ਨਾਲ ਤੁਹਾਡਾ ਪ੍ਰੋਗਰਾਮ ਖਰਾਬ ਹੋ ਗਿਆ।
ਦੇਖ ਲਓ ਤੁਸੀਂ ਹੁਣ ਅਹ, ਬੰਦੇ ਕਿੰਨੇ ਕੁ ਰਹਿ ਗਏ।
ਸਰ, ਗਰਮੀ ਦੇ ਹਿਸਾਬ ਨਾਲ ਤੁਸੀਂ ਆਪ ਦੇਖੋ।
ਤੁਹਾਡਾ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ, ਬੇਗਮਪੁਰ, ਹਾਂਜੀ, ਫਾਦਰ।
ਪਿੰਡ ਕਿਹੜਾ? ਤੁਸੀਂ ਲੜਕੀ ਦੇ ਕੀ ਲੱਗਦੇ ਹੋ? ਫਾਦਰ ਲੱਗਦੇ ਹੋ। ਠੀਕ ਹੈ।
ਜਨਰੇਟਰ ਤੇ ਚੱਲਦਾ, ਉਹਦਾ ਹੀ ਚਾਲੀ ਕਿਲੋ ਵਾਟ ਦਾ ਜਨਰੇਟਰ ਅਲੱਗ ਚੱਲ ਰਿਹਾ, ਇੱਕ ਬਾਹਠ ਵਾਲਾ ਅਲੱਗ ਚੱਲ ਰਿਹਾ।
ਇੱਕ ਇੱਕ ਸੌ ਪੱਚੀ ਅੱਸੀ ਕਿਲੋ ਵਾਟ ਦਾ ਜਿਹੜਾ ਫਟ ਗਿਆ।
ਨਹੀਂ ਕੀ ਦੇਖੋ, ਜਦੋਂ ਕੋਈ ਮੈਰਿਜ ਕਰਦਾ ਤੁਹਾਨੂੰ ਪਤਾ ਆ,
ਤੁਹਾਨੂੰ ਪਤਾ ਹੋਣਾ ਚਾਹੀਦਾ
ਹਾਂਜੀ
ਤਾਂ ਅਗਰ ਕੋਈ ਚੀਜ਼ ਖਰਾਬ ਹੋ ਜਾਂਦੀ ਆ ਤਾਂ ਉਸ ਦਾ ਉਸ ਦਾ ਹੱਲ ਵੀ ਤਾਂ ਤੁਸੀਂ ਲੱਭਣਾ ਨਾ।
ਹਾਂਜੀ, ਅਸੀਂ ਪ੍ਰੋਵਾਈਡ ਕਰਕੇ ਦੇਣੀ ਹੈ। ਬਿਲਕੁਲ, ਅਸੀਂ ਸਰ ਇਹਨਾਂ ਨੂੰ ਪ੍ਰੋਵਾਈਡ ਕਰਕੇ ਦੇ ਰਹੇ ਸੀ। ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ, ਸਰ ਦਸ ਮਿੰਟ ਦੇ ਵਿੱਚ ਫੋਨ ਕੀਤਾ, ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ।
ਕਿੰਨੇ ਘੰਟੇ ਲੱਗੇ?
ਇੱਕ ਮੁੰਡਾ ਭੱਜ ਗਿਆ ਜੀ, ਉਹਨੇ ਮੈਨੂੰ ਦਿਖਾਇਆ ਵੀ ਅਸੀਂ ਤੈਨੂੰ ਦੱਸਾਂਗੇ ਪਤਾ।
ਨਹੀਂ ਫਿਰ ਪ੍ਰੋਵਾਈਡ ਨਹੀਂ ਕੀਤਾ ਗਿਆ ਭਾਜੀ, ਪ੍ਰੋਵਾਈਡ ਨਹੀਂ ਕੀਤਾ ਗਿਆ।
ਸਰ ਮੈਂ ਜਾ ਜਦੋਂ ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ,
ਇਹ ਤੋਂ ਪੁੱਛ ਲਓ ਉਹਨੂੰ ਅਸਲਾ ਅਸਲਾ ਜਮਾ
ਹਾਂ,
ਜਿਹੜੇ ਮਰਜ਼ੀ ਮੇਰੇ ਬੰਦੇ ਨੂੰ ਪੁੱਛ ਲਓ, ਮੈਂ ਤਾਂ ਗਿਆ ਜੀ।
ਜਿਹੜੇ
ਤੁਸੀਂ ਡਰ ਗਏ।
ਸਰ ਸਰ ਦੋ minute sir, sir please ਦੋ ਮਿੰਟ, ਮੈਨੂੰ ਪਤਾ ਤੁਸੀਂ ਇਹਨਾਂ ਦੇ ਬੰਦੇ ਹੋ, ਤੁਹਾਨੂੰ
ਬੰਦੇ ਨੇ ਤੁਸੀਂ ਹੁਣ ਆਰੋਪ ਲਾਇਆ ਕਿ ਸਾਨੂੰ ਦਿਖਾਇਆ ਹੈ, ਕਿਹੜਾ ਬੰਦਾ ਆਇਆ ਸੀਗਾ?
ਨਹੀਂ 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 ਤੁਹਾਡਾ ਤਾਂ
ਇਹਨਾਂ ਦਾ ਕੋਈ ਬੰਦਾ ਨਹੀਂ
ਯਾਰ।
ਗੱਲ ਲੈ ਰਹੇ ਆ।
ਹੈਗਾ,
ਮੈਨੂੰ ਵੀ
ਕੋਈ ਬੰਦਾ ਨਹੀਂ
ਦੇਖੋ ਮੀਡੀਆ ਵਾਲੇ ਨੂੰ
ਅਸੀਂ ਪੱਤਰਕਾਰ ਹਾਂ ਵੀਰੇ, ਅਸੀਂ ਕਿਸੇ ਦੇ ਬੰਦੇ ਨਹੀਂ।
it's okay sir, ਮੈਨੂੰ ਵੀ ਬੋਲਣ ਦਾ ਮੌਕਾ ਦਿਓ। ਸਰ ਇਹਨਾਂ ਦਾ ਹੀ ਬੰਦਾ ਜਿਨ੍ਹਾਂ ਨੇ ਪਾਰਟੀ ਬੁੱਕ ਕਰਾਈ, ਇਹਨਾਂ ਨੇ ਮੈਨੂੰ ਕਿਹਾ ਜੀ ਤੁਹਾਡੀ ਸਰਵਿਸ ਨਹੀਂ ਹੋ ਰਹੀ, ਕਿੰਨੇ ਬੰਦੇ ਕਿੱਥੇ ਨੇ?
ਠੀਕ ਹੈ।
ਮੈਂ ਕਿਹਾ ਪੱਚੀ। ਉਰੇ ਹੀ ਨੇ ਸਾਰੇ ਵੇਟਰ, ਉਨੱਤੀ ਵੇਟਰ ਗਿਣਾ ਕੇ ਭੇਜੂੰਗਾ, ਪੱਚੀ ਕਿੱਥੇ ਵੇ ਨੇ ਜੀ। ਇਹਨਾਂ ਦਾ ਬੰਦਾ ਸਾਡੇ ਨਾਲ ਲੱਗਿਆ ਸੀ ਸੁਰਜੀਤ, ਜਿਹੜਾ ਮਨੋਹਰ ਰਾਈਸ ਮਿਲ 'ਚ ਜਿਨ੍ਹਾਂ ਨੇ ਮੈਨੂੰ ਬੁੱਕ ਕਰਵਾਇਆ ਹੋਇਆ, ਉਹਨਾਂ ਦੀ ਸਿਫਾਰਿਸ਼ ਨਾਲ ਫੰਕਸ਼ਨ ਬੁੱਕ ਹੋਇਆ ਹੋਇਆ ਜੀ, ਉਹਨਾਂ ਨੇ ਬੁੱਕ ਕਰਵਾਇਆ।
ਹੂੰ
ਮੈਂ ਕਿਹਾ ਦੇਖ ਲੈ ਤੇਰੇ ਮੂਹਰੇ ਸਾਰਾ ਕੁਝ ਸਹੀ ਹੋ ਰਿਹਾ, ਇਹ ਤਾਂ ਵੀ ਸਾਨੂੰ ਤੰਗ ਕਰੀ ਜਾ ਰਿਹਾ। ਕਹਿੰਦਾ ਇਹ ਲੜਾਈ ਦੀ ਮੂਡ 'ਚ ਆਏ ਨੇ, ਪਾਗਲ ਨੇ, ਇਹਨਾਂ ਦਾ ਕੰਮ ਹੈ ਲੜਨਾ।
ਨਹੀਂ ਮੇਨ ਗੱਲ
ਸੁਰਜੀਤ ਨੂੰ ਉਰੇ ਬੁਲਾ ਲਓ।
ਉਹਦਾ ਆਪ ਪਾਗਲ ਵਾ ਸਾਲਾ, ਸਾਰੇ
ਦੇਖੋ ਸਰ, ਸਰ
ਆਹ ਦੇਖ ਲਓ ਸਰ,
ਏਰੀਏ 'ਚ ਪਤਾ ਸਾਨੂੰ।
ਸਰ ਮੇਨ ਗੱਲ ਤੇ ਸੁਣੋ ਨਾ, ਤੁਹਾਡੀ ਵੀ ਗੱਲ ਸੁਣ ਲਈ ਉਹਨਾਂ ਦੀ ਕਿ ਜਦੋਂ ਇਹਨਾਂ ਦਾ ਜਨਰੇਟਰ ਖਰਾਬ ਹੋਇਆ ਤੁਸੀਂ ਉਸ ਵੇਲੇ ਤੋਂ ਲੈ
ਹੁਣ ਅਸੀਂ ਇਹਨਾਂ ਦਾ ਆਪਣਾ ਹੀ ਬੰਦਾ ਪਾਗਲ ਹੈ ਸਰ, ਇਹਨਾਂ ਦਾ ਆਪਣਾ ਹੀ ਬੰਦਾ ਪਾਗਲ ਹੈ।
ਉਹ ਤਾਂ ਗੱਲਾਂ ਬਾਅਦ ਦੀਆਂ,
ਕੇ ਹੁਣ ਤੱਕ ਇਹਨਾਂ ਦੇ ਉੱਥੇ ਸਪਲਾਈ ਚਲਾਈ?
ਸਾਡਾ ਤਾਂ ਨਹੀਂ ਬੰਦਾ ਹੈਗਾ।
ਜੀ ਬਿਲਕੁਲ ਸਰ, ਕੈਮਰੇ ਚੱਲ ਰਹੇ ਨੇ, ਕੁਝ ਵੀ ਬੰਦ ਨਹੀਂ ਹੋਇਆ, ਤੁਸੀਂ ਕੈਮਰੇ ਔਨ ਕਰਕੇ ਦੇਖੋ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇਹਨਾਂ ਨੂੰ ਪੁੱਛੋ ਹੁਣ ਪੈਲਸ 'ਚ ਏਸੀ ਚੱਲ ਰਿਹਾ?
ਚਾਰ ਘੰਟੇ ਬਾਅਦ ਚੱਲਿਆ ਜੀ।
ਚੱਲ ਰਿਹਾ ਹੁਣ?
ਸਰ। ਬਾਹਠ ਕਿਲੋ ਵਾਟ ਤੇ ਹਾਲੇ ਵੀ ਅੱਧਾ ਯੂਨਿਟ ਚੱਲ ਰਿਹਾ
ਨਹੀਂ ਨਹੀਂ ਚੱਲ ਰਿਹਾ। ਇਹ ਪੁੱਛੋ ਜੇ ਅਸੀਂ ਪੈਸੇ ਪੇ ਕੀਤੇ ਆ, ਉਹ ਏਸੀ ਚੱਲ ਰਿਹਾ ਪੈਲਸ 'ਚ ਕਿ ਨਹੀਂ ਚੱਲ ਰਿਹਾ?
ਉਹ ਏਸੀ ਪੈਲਸ ਚੱਲ ਰਿਹਾ ਜੀ।
ਨਹੀਂ ਚੱਲ ਰਿਹਾ, ਬਸ ਇੰਨੀ ਗੱਲ, ਠੀਕ ਹੈ।
ਸਰ। ਜਦੋਂ ਇਹਨਾਂ ਨੇ ਧਮਕੀ ਦਿੱਤੀ, ਮੈਂ ਇਹ ਮੈਨੂੰ ਕਹਿੰਦਾ ਤੈਨੂੰ ਅਸੀਂ ਦੱਸਾਂਗੇ। ਮੈਂ ਕਿਹਾ ਫਿਰ ਭਾਈ ਤੂੰ ਦੱਸ।
ਨਹੀਂ, ਇੱਕ ਇੱਕ ਗੱਲ ਹੋਰ।
ਸਰ ਸੁਣੋ, ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ
ਅਸੀਂ ਤਾਂ ਬਾਹਰ ਖੜੇ ਤਿੰਨ ਘੰਟੇ ਹੋ ਗਏ ਆ।
ਹਾਂਜੀ ਹਾਂਜੀ,
ਜੋ ਇਹ ਇਹਨਾਂ ਦੇ ਕਹਿਣ ਮੁਤਾਬਕ, ਤੁਹਾਡੇ ਕਹਿਣ ਮੁਤਾਬਕ ਜਦੋਂ ਇਹਨਾਂ ਨੇ ਤੁਹਾਨੂੰ ਧਮਕੀ ਦਿੱਤੀ ਤੁਸੀਂ ਡਰ ਗਏ ਔਰ ਤੁਸੀਂ ਚਲੇ ਗਏ।
ਮੈਂ ਚੁੱਪ ਕਰਕੇ ਚਲੇ ਗਿਆ। ਇਹਨਾਂ ਦੇ ਕਿਸੇ ਬੰਦੇ ਨੇ ਮੈਨੂੰ ਅਸਲਾ ਵੀ ਦਿਖਾਇਆ ਸਰ।
ਤੁਸੀਂ ਜਿਹੜੀ ਇੰਨੀ ਇੰਨੀ ਬਰਾਤ ਆਈ ਹੋਈ ਆ, ਲੜਕੀ ਵਾਲੇ ਆਏ ਹੋਏ ਆ, ਇੰਨੀ ਪਬਲਿਕ, ਉਹਨਾਂ ਬਾਰੇ ਕੋਈ ਜ਼ਿੰਮੇਵਾਰੀ ਨਹੀਂ ਸਮਝੀ।
ਸਰ ਸਾਰੇ ਬੰਦੇ ਸਰ ਸਾਰੇ ਬੰਦੇ ਮੇਰੇ ਤਾਂ ਹੀ ਜ਼ਿੰਮੇਵਾਰੀ ਨਿਭਾ ਰਹੇ ਨੇ
ਪੈਲਸ ਦੇ ਵਿੱਚ ਤਾਂ ਭਾਜੀ ਅਸਲਾ ਲਿਜਾ ਨਹੀਂ ਸਕਦੇ ਤੁਸੀਂ, ਗੇਟ ਮੋਹਰੇ ਵੀ ਲਾਇਆ, ਫੇਰ ਕਿੱਦਾਂ ਲੱਗਿਆ?
ਸਰ। ਤਾਂ ਹੀ ਤਾਂ ਮੈਂ ਲਿਖ ਕੇ ਪੁਲਿਸ ਨੂੰ ਫੋਨ ਕੀਤਾ ਜੀ, ਆਲੋ ਪੁੱਛ ਲਓ। ਮੈਂ ਕਿਹਾ
ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਆ ਸਕਦੇ ਸੀ ਅਗਰ ਧਮਕੀ ਸੀ। ਇਹ ਵਿਆਹ ਤਾਂ
ਸਰ, ਮੈਂ ਉਹਨਾਂ ਨੂੰ ਕਿਹਾ ਤੁਸੀਂ ਮੈਨੂੰ ਆ ਕੇ ਫੋਨ ਕਰੋ। ਮੁੰਸ਼ੀ ਵੀ ਆਇਆ, ਉਹ ਕਹਿੰਦੇ ਤੁਸੀਂ ਪਹੁੰਚੋ, ਮੈਂ ਨਾਲ ਦੀ ਨਾਲ ਆ ਗਿਆ। ਮੈਂ ਐਸ ਐਚ ਓ ਨੂੰ ਫੋਨ ਕੀਤਾ ਜੀ, ਮੈਂ ਕਿਹਾ ਤੁਸੀਂ ਪਹੁੰਚ।
ਉਹ ਆਏ ਹੋ
ਹਾਂਜੀ, ਉਹਨਾਂ ਨੂੰ ਫੋਨ ਕੀਤਾ ਵੀ
ਕਿਹੜੇ ਥਾਣੇ ਨੂੰ ਕੀਤਾ?
ਆਏ ਹੋ
ਆ ਥਾਣਾ ਜਿਹੜਾ ਨੇੜੇ ਪੈਂਦੀ ਸਾਨੂੰ ਕਰਿਆਮ ਵਾਲਾ ਹੀ, ਤੁਸੀਂ ਉਹਨਾਂ ਨੂੰ ਆਲੋ ਫੋਨ ਕਰੋ, ਪੁੱਛੋ ਜੀ, ਰਾਤੀ ਆਪ ਵੀ ਦੱਸ
ਆਏ ਹੋ
ਉਹ ਤੇ ਹੋ ਗਿਆ, ਹੁਣ ਹੱਲ ਕੀ ਆ?
ਦੇਣਗੇ ਸਰ। ਇਹਨਾਂ ਦੇ ਆਪਣੇ ਬੰਦੇ ਦਾ ਹੱਲ ਹੁਣ ਤੁਸੀਂ ਦੱਸੋ ਸਰ।
ਅਸੀਂ ਥੋੜੀ ਦੱਸਣਾ, ਤੁਸੀਂ ਦੱਸਣਾ।
ਪੈਲਸ ਵਾਲੇ ਤੁਸੀਂ
ਪੈਸੇ
ਕੀ ਗੱਲ ਆ, ਸਾਨੂੰ ਭਾਈ ਪੈਸੇ ਪੈਸੇ ਨਾ ਦਿਓ ਜੀ, ਅਸੀਂ ਇਹੀ ਕਹਿ ਸਕਦੇ ਹਾਂ।
ਹੈ, ਤੁਸੀਂ ਦੱਸੋ ਹੱਲ ਕੀ ਇਹਦਾ।
ਦੱਸੋ, ਅਸੀਂ ਆਪਣੀ ਮਾਫੀ ਮੰਗ ਲੈਂਦੇ ਭਾਈ, ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਸਾਨੂੰ ਪੈਸੇ ਨਾ ਦਿਓ। ਜੇ ਅਸੀਂ ਵੈਸੇ ਸਾਡੀ ਗਲਤੀ ਕੋਈ ਨਹੀਂ, ਅਸੀਂ ਤਾਂ ਵੀ ਤਿਆਰ ਹੈ ਸਰ, ਕਿਉਂਕਿ ਇਹ ਸਾਰਾ ਕੁਛ ਸਾਰਾ ਕੁਛ ਸਰ ਕੁਦਰਤੀ ਹੈ, ਅਸੀਂ ਰਸਤੇ 'ਚ ਜਾ ਰਹੇ ਹਾਂ ਸਰ।
ਤੁਸੀਂ ਕਰ ਲਓ,
ਪਰ ਇਹ ਮਿਸਬਿਹੇਵ ਕਰਨਾ, ਗਲਤ ਬੋਲਣਾ, ਉਹ ਕਿੱਥੋਂ ਤੱਕ ਜਾਇਜ਼ ਹੈ ਜੀ?
ਸਰ ਸੱਚ ਮੰਨਿਓ, ਮੈਂ ਕਿਸੇ ਨੂੰ ਮਿਸਬਿਹੇਵੀਅਰ ਨਹੀਂ ਕੀਤਾ।
ਪਰ ਉਹ ਕਹਿ ਰਹੇ ਆ ਨਾ।
ਮੇਰੀ ਡਾਇਰੀ ਉਠਾ ਲਓ, ਅੱਜ ਤੱਕ ਜਿੰਨੇ ਬਰਾਤੀ ਆਏ ਨੇ, ਕੋਈ ਕੁਝ ਬੋਲ ਕੇ ਗਿਆ, ਮੈਂ ਹਰੇਕ ਨੂੰ ਹੱਥ ਜੋੜ ਕੇ ਮਿਲਿਆ। ਇਹ ਭਾਜੀ ਨੇ ਮੈਨੂੰ ਕਿਹਾ, ਕਹਿੰਦਾ ਨੀਟੂ ਮੇਰਾ ਰਿਸ਼ਤੇਦਾਰ ਹੈ ਨਵਾਂ ਸ਼ਹਿਰ, ਕਹਿੰਦਾ ਉਹ ਸਾਡੇ ਪਾਣੀ ਭਰਦਾ। ਇਹਨਾਂ ਨੇ ਭਾਜੀ ਉਹਨਾਂ ਨੂੰ ਮੈਂ ਕਿਹਾ ਸਰ ਭਰਦੇ ਹੋਣਗੇ ਇਹਨਾਂ।
ਪਹਿਲਾਂ ਤੂੰ ਕਿਹਾ ਗੱਲ ਇਹ।
ਭਾਜੀ ਤੁਸੀਂ ਮੈਨੂੰ ਬਾਹਰ
ਨਹੀਂ ਨਹੀਂ, ਤੁਸੀਂ ਇਹ ਗੱਲ ਕਹੀ ਆ ਵੀ ਐਵੇਂ ਆਪਣੇ ਬੰਦਿਆਂ ਨੂੰ ਸਾਦਾ। ਮੈਂ ਕਿਹਾ ਤੂੰ ਜਿਹੜੇ ਬੰਦਿਆਂ ਦੀ ਗੱਲ ਕਰਦਾ ਉਹ ਸਾਡੇ, ਮੈਂ ਕਿਹਾ ਥੱਲੇ ਆ।
ਸਰ ਮੇਰੀ ਤਾਂ ਉਹਨਾਂ ਨਾਲ ਬੋਲ ਚਾਲ ਹੀ ਨਹੀਂ।
ਚਲੋ ਜੋ ਵੀ ਹੈਗਾ ਉਹ ਤੁਹਾਡਾ ਆਪਸ ਹੀ ਫੈਸਲਾ।
ਮੈਂ ਉਹਨਾਂ ਨੂੰ ਕਿੱਦਾਂ ਸੱਦੂੰਗਾ ਸਰ?
ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੇਰੀ, ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ।
ਇਹ ਕਹਿ ਰਹੇ ਆ, ਮੈਂ ਉਹਨਾਂ ਨੂੰ ਸੱਦਦਾ, ਮੇਰੀ ਉਹਨਾਂ ਨਾਲ ਬੋਲਚਾਲ ਵੀ ਹੈ ਜੀ।
ਤੁਸੀਂ ਕਹਿੰਦੇ ਅਸਲਾ ਦਿਖਾਇਆ ਬੰਦੇ ਨੇ, ਅਸਲਾ ਸਾਰਾ ਵੋਟਾਂ ਦਾ ਅੰਦਰ ਜਮ੍ਹਾਂ ਆ।
ਹਾਂਜੀ
ਤੁਹਾਨੂੰ ਕਿਹਨੇ ਦਿਖਾਇਆ?
ਸਰ, ਤੁਹਾਨੂੰ ਪਤਾ ਹੋਣਾ,
ਸਾਡੇ ਸਾਡੇ ਘਰੇ ਆਪਣਾ, ਸਾਡੇ ਕੋਲ ਕੋਈ ਲਾਇਸੈਂਸ ਹੈ ਨਹੀਂ, ਅਸੀਂ ਅਸਲਾ ਕਿੱਥੋਂ ਤੁਹਾਨੂੰ ਦਿਖਾਤਾ?
ਤੁਹਾਡਾ ਬੰਦਾ ਸੀ ਦੋ ਨੰਬਰ ਦਾ ਹੋਊਗਾ ਜੀ ਸਾਡੇ ਤੋਂ, ਤੁਸੀਂ ਦੱਸੋ ਸਰ।
ਕੀ ਬੰਦੇ ਨੂੰ ਪਛਾਣਦੇ ਆ?
ਤੁਸੀਂ ਪਛਾਣਦੇ ਆ?
ਹਾਂਜੀ
ਤੁਹਾਡੇ ਸੀਸੀ ਫੁਟੇਜ ਕੈਮਰੇ ਲੱਗੇ ਹੋ, ਕਿ ਤੁਸੀਂ ਸਾਨੂੰ ਦਿਖਾ ਸਕਦੇ ਆ?
ਤੁਸੀਂ ਬੰਦਾ ਕੱਢ ਦਿਓ,
ਤੁਸੀਂ ਬੰਦਾ ਕੱਢ ਦੋ,
ਨਹੀਂ, ਸਾਨੂੰ ਸੀਸੀ ਫੁਟੇਜ
ਸਰ, ਦੇਖੋ ਜੇ ਤੁਸੀਂ
ਕੋਈ
ਦਿਖਾ ਸਕਦੇ ਆ ਤੁਸੀਂ?
ਮੈਨੂੰ ਜੇ ਤੁਸੀਂ ਮੈਨੂੰ ਪ੍ਰੋਪਰ ਕਹੋਗੇ ਬੰਦਾ ਆ
ਕਹਿੰਦਾ ਬੰਦਾ ਦਿਖਾ ਦਿਓ ਸੀਸੀਟੀਵੀ ਦੇ ਵਿੱਚ।
ਅਸੀਂ ਮੀਡੀਆ ਵਾਲਿਆਂ ਨੂੰ, ਸਾਨੂੰ ਸੀਸੀ ਫੁਟੇਜ ਦਿਖਾ ਸਕਦੇ ਆ?
ਬੰਦਾ, ਕਿਉਂਕਿ ਇਹ ਘੱਟੋ ਘੱਟ ਪੰਜਾਹ ਜਾਣੇ ਸੀ, ਤੁਸੀਂ ਕੈਮਰੇ ਔਨ ਕਰਕੇ ਦੇਖ ਲਓ।
ਸਰ ਛੱਡੋ, ਸੀਸੀ ਫੁਟੇਜ ਦਿਖਾ ਸਕਦੇ ਆ? ਉਹਦੇ ਚ ਅਸਲਾ ਤੁਹਾਨੂੰ ਦਿਖਾਇਆ।
ਆਪਾਂ ਟਰਾਈ ਕਰ ਸਕਦੇ ਹਾਂ ਜੀ।
ਟਰਾਈ ਕਿੱਦਾਂ?
ਕਰੋ ਫੇ, ਕਰੋ ਫੇ।
ਕਰੋ ਟਰਾਈ।
ਅਕਸਰ ਹੀ ਪੈਲਸਾਂ ਦੇ ਵਿੱਚ ਅਜਿਹੇ ਹੀ ਮਾਮਲੇ ਦੇਖਣ ਨੂੰ ਮਿਲਦੇ ਹਨ, ਵੇਟਰਾਂ ਦੀ ਘਾਟ ਜਾਂ ਫਿਰ ਲਾਈਟ ਬੰਦ ਹੋ ਜਾਣਾ। ਜਦੋਂ ਮੈਨੇਜਰ ਦੇ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਜਾਂਦੀ ਤਾਂ ਅੱਗੋਂ ਮੈਨੇਜਰ ਵੀ ਪੱਲਾ ਝਾੜ ਦਿੰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਕੋਈ ਵਿਆਹ ਜਾਂ ਪਾਰਟੀ ਦੇ ਲਈ ਕੋਈ ਵੀ ਪੈਲਸ ਬੁੱਕ ਕਰਾਉਂਦੇ ਤਾਂ ਮੈਨੇਜਰ ਦੇ ਨਾਲ ਪੂਰੀ ਗੱਲਬਾਤ ਕਰਕੇ ਪੈਲਸ ਨੂੰ ਬੁੱਕ ਕਰੋ, ਨਹੀਂ ਤਾਂ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਤੇ ਨਾਲ ਹੀ ਵੱਡਾ ਨੁਕਸਾਨ ਵੀ ਹੋ ਸਕਦਾ। Bureau report, Dainik Savera.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।